ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਇੱਕ frock suit and velvet suit, velvet the suit ਦਿਖਾਵਾਂਗੇ। ਇਹ ਫਸਟ ਸੂਟ ਹੈ ਜੀ ਸਾਡਾ, ਹੈਂਡ ਪੇਂਟ ਬਰਬਰੀ ਮਸਲੀਨ ਇਹਦਾ ਫੈਬਰਿਕ ਆ ਔਰ ਇਹ ਫੁੱਲ ਫਲੇਅਰ ਫਰੋਕ ਬਣਾਈ ਹੈ। ਇਹ ਵਾਲੀਆਂ ਇਹਦੀਆਂ ਅੰਬ੍ਰੇਲਾ ਕੱਟ ਸਲੀਵਸ ਆਉਣਗੀਆਂ ਔਰ ਇਹ ਵਾਲਾ ਇਹਦੇ ਨਾਲ ਕੰਟਰਾਸਟ ਦੁਪੱਟਾ ਰੈਡੀ ਕੀਤਾ ਆ। ਇਹਦੀ ਬੈਕ ਸਾਈਡ ਤੇ ਇਸ ਤਰ੍ਹਾਂ ਆਪਾਂ ਜੀ ਬਣਾਈ ਹੈ, ਵੇਲ ਬਣਾਈ ਹੈ। ਇਹ ਬੈਕ ਸਾਈਡ ਆ ਜਾਏਗੀ। ਇਹ ਦੁਪੱਟਾ, ਇਹਦੇ ਨਾਲ ਆਪਾਂ ਬਾਟਮ ਜਿਹੜੀ ਰੈਡੀ ਕੀਤੀ ਹੈ ਉਹ ਪਲਾਜ਼ੋ ਕੀਤਾ ਆ, ਇਹ ਪਲਾਜ਼ੋ ਆ ਜਾਏਗਾ। ਇਹ ਸੂਟ ਦੀ ਕੋਸਟ ਹੈ ਜੀ ਸਿਰਫ ਪੇਂਟ ਦੀ ਔਰ ਫੈਬਰਿਕ ਦੀ, ਵਿਦਆਊਟ ਸਟਿਚਿੰਗ ਇਹਦੀ ਕੋਸਟ ਹੈਗੀ ਆ 2500 ਰੁਪਇਆ। ਅਗਰ ਤੁਸੀਂ ਇਸੇ ਟਾਈਪ ਦੇ ਫੈਬਰਿਕ 'ਚ ਬਣਾਓਗੇ ਤਾਂ 2500 ਹੈ, ਜੇ ਉਸ ਤੋਂ ਵਧੀਆ ਫੈਬਰਿਕ ਬਣਾਓਗੇ ਜਿਵੇਂ ਸਿਲਕ ਵਗੈਰਾ 'ਚ ਤਾਂ ਉਹਦੀ ਕੋਸਟ ਹੋਰ ਵੱਧ ਜਾਏਗੀ। ਆਪਣਾ ਅਗਲਾ ਡਿਜ਼ਾਈਨ ਹੈ ਜੀ ਵੈਲਵਟ ਤੇ, 9000 ਦੀ ਬਹੁਤ ਵਧੀਆ ਵੈਲਵਟ ਹੈ ਜਿਹੜੀ ਹੈਂਡ ਵਰਕ ਲਈ, ਹੈਂਡ ਪੇਂਟ ਲਈ, ਬਲੋਕ ਪੇਂਟ ਲਈ ਯੂਜ਼ ਹੁੰਦੀ ਹੈ। ਇਹਦੇ ਤੇ ਆਪਾਂ ਫੋਇਲ ਵਰਕ ਕੀਤਾ ਆ। ਇਹ ਆ ਜਾਏਗਾ ਜੀ ਫਰੰਟ ਸੂਟ ਦਾ। ਇਹ ਵਾਲੀਆਂ ਇਹਦੀਆਂ ਸਲੀਵਸ ਆਉਣਗੀਆਂ। ਆ ਗਈ ਬੈਕ ਸਾਈਡ। ਘੇਰੇ ਦਾ ਕੋਈ ਇਸ਼ੂ ਨਹੀਂ ਹੈ, ਘੇਰਾ ਜਿੰਨਾ ਤੁਸੀਂ 24 ਇੰਚ 26 ਇੰਚ ਜਿੰਨਾ ਤੁਸੀਂ ਰੱਖਣਾ ਰੱਖ ਸਕਦੇ ਹੋ। ਇਹ ਸੂਟ ਆਪਾਂ ਜੀ ਆਰਡਰ ਤੇ ਰੈਡੀ ਕੀਤੇ ਹੋਏ ਆ। ਤੁਸੀਂ ਆਪਣੀ ਮਨਪਸੰਦ ਦਾ ਕਿਸੇ ਵੀ ਕਲਰ ਤੇ ਕਿਸੇ ਵੀ ਟਾਈਪ ਦਾ ਡਿਜ਼ਾਈਨ ਬਣਵਾ ਸਕਦੇ ਹੋ। ਇਹ ਨਾਲ ਸ਼ਾਲ ਆ, ਫੁੱਲ ਲੈਂਥ ਦਾ ਸ਼ਾਲ ਰੈਡੀ ਕਰਵਾਇਆ ਜੀ ਉਹਨਾਂ ਨੇ। ਇਹ ਵਾਲੇ ਸੂਟ ਦੀ ਕੋਸਟ ਰਹੇਗੀ ਜੀ 3000। ਫੈਬਰਿਕ ਇਹ ਵਾਲਾ ਔਰ ਇਹ ਵਾਲੀ ਬਾਟਮ ਹੈ ਇਹਦੇ ਨਾਲ। ਬਾਟਮ ਅਗਰ ਤੁਸੀਂ ਸੇਮ ਨਹੀਂ ਲੈਣੀ ਫੈਬਰਿਕ 'ਚ, ਸਿਲਕ ਫੈਬਰਿਕ 'ਚ ਲੈਣੀ ਆ ਤਾਂ ਉਹ ਡਾਈ ਹੋ ਜਾਏਗੀ। 3000 ਰੁਪਇਆ ਇਸ ਸੂਟ ਦੀ ਕੋਸਟ ਰਹੂਗੀ। ਬਹੁਤ ਹੀ ਜੈਨੂਅਨ ਰੇਟ 'ਚ ਅਸੀਂ ਸੂਟ ਤਿਆਰ ਕਰਕੇ ਦਿੰਦੇ ਆ ਜੀ ਔਰ ਵਧੀਆ ਵਾਲੇ ਸੂਟ ਕੋਸ਼ਿਸ਼ ਕਰੀਦੀ ਆ ਫੈਬਰਿਕ ਵਧੀਆ ਵਾਲਾ ਉਹ ਯੂਜ਼ ਕਰੀਏ।
ਇਹਦੇ ਵਿੱਚ ਹੋਰ ਸਟਾਈਲ 'ਚ ਸੂਟ ਤੁਸੀਂ ਬਣਵਾਉਣੇ ਆ, ਸਾਨੂੰ ਜ਼ਰੂਰ ਕੰਟੈਕਟ ਕਰੋ ਸਾਡੇ ਨਾਲ।
ਇਹ ਵਾਲੇ suits ਦੀ ਵੀ ਆਊਟਫਿਟ ਸਟਿਚ ਹੋਣ ਤੋਂ ਬਾਅਦ ਇਸ ਤਰ੍ਹਾਂ ਦੀ ਆਊਗੀ ਜੀ। ਇਹ ਫੋਟੋ ਐਡਿਟ ਕਰਕੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਸੂਟ ਦੀ ਲੁੱਕ ਕਿਵੇਂ ਦੀ ਲੱਗੂਗੀ। ਜਿਹੜਾ ਵੈਲਵਟ ਵਾਲਾ ਸੂਟ ਆ, ਉਹ ਤੁਸੀਂ ਸ਼ਾਲ ਹੋਰ ਵੀ ਕਿਸੇ ਸੂਟ ਨਾਲ ਕੰਟਰਾਸਟ ਵਿੱਚ ਵੇਅਰ ਕਰ ਸਕਦੇ ਹੋ, ਜਿਵੇਂ ਫੋਟੋ ਵਿੱਚ ਦਿਖਾਇਆ ਆ। ਇਹ ਵਾਲੇ ਵੈਲਵਟ ਦੇ ਬਹੁਤ ਸੋਹਣੇ ਸੂਟ ਬਣਦੇ ਆ ਔਰ ਰੀਜ਼ਨੇਬਲ ਪ੍ਰਾਈਸ ਅਸੀਂ ਤੁਹਾਨੂੰ ਬਣਾ ਕੇ ਦੇਵਾਂਗੇ। ਸਾਡੇ ਨਾਲ ਕੰਟੈਕਟ ਕਰੋ ਜੀ ਆਰਡਰ 'ਤੇ ਸੂਟ ਬਣਵਾਉਣ ਲਈ। ਸਾਡੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਅਸੀਂ ਹੋਰ ਵੀ ਤੁਹਾਡੇ ਲਈ ਸੋਹਣੇ ਸੋਹਣੇ suits ਲੈ ਕੇ ਆ ਸਕੀਏ। Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਸਾਡੀਆਂ ਵੀਡੀਓਜ਼ ਵਾਚ ਕਰਨ ਲਈ।